ਸੰਨ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਜਦੋਂ ਉਹ ਅਨੰਦਪੁਰ ਸਾਹਿਬ ਵਾਪਸ ਆ ਰਹੇ ਸਨ, ਤਾਂ ਰਸਤੇ ਵਿੱਚ ਇਸ ਸਥਾਨ ਉੱਪਰ ਗੁਰੂ ਸਾਹਿਬ ਆਰਾਮ ਕਰਨ ਲਈ ਰੁਕੇ। ਉਸ ਸਮੇਂ ਇਸ ਸਥਾਨ ਉੱਪਰ ਸੰਘਣੇ ਜੰਗਲ ਤੇ ਇੱਟਾਂ ਦੇ ਭੱਠੇ ਹੋਇਆ ਕਰਦੇ ਸਨ। ਗੁਰੂ ਸਾਹਿਬ ਨੇ ਇੱਟਾਂ ਦੇ ਭੱਠਿਆਂ ਉੱਪਰ ਲੱਗੇ ਮਜ਼ਦੂਰਾਂ ਨੂੰ ਪੁੱਛਿਆ ਕਿ ਇੱਥੇ ਕੋਈ ਆਰਾਮ ਕਰਨ ਲਈ ਜਗ੍ਹਾ ਹੈ? ਤਾਂ ਭੱਠੇ ਦੇ ਮਜ਼ਦੂਰਾਂ ਨੇ ਮਜ਼ਾਕ ਕਰਦੇ ਗੁਰੂ ਸਾਹਿਬ ਨੂੰ ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਗੁਰੂ ਸਾਹਿਬ ਨੇ ਇਹ ਆਪਣੇ ਘੋੜੇ ਦੀ ਲਗਾਮ ਖਿੱਚੀ ਤੇ ਇਹ ਘੋੜੇ ਸਮੇਤ ਭੱਠੇ ਦੇ ਅੰਦਰ ਚਲੇ ਗਏ। ਜਦੋਂ ਗੁਰੂ ਸਾਹਿਬ ਦੇ ਘੋੜੇ ਨੇ ਭੱਠੇ ਅੰਦਰ ਪਹਿਲੀ ਪੌੜ ਰੱਖੀ ਤਾਂ ਭੱਠਾ ਸਾਰਾ ਠੰਡਾ ਹੋ ਗਿਆ। ਜਦੋਂ ਇਸ ਗੱਲ ਦਾ ਪਤਾ ਇੱਥੇ ਦੇ ਨਹ- ਕੋਟਲਾ ਨਿਹੰਗ ਖਾਨ ਨੂੰ ਪਤਾ ਲੱਗਾ, ਤਾਂ ਉਹ ਨੰਗੇ ਪੈਰੀਂ ਗੁਰੂ ਜੀ ਕੋਲ ਆਇਆ ਤੇ ਮਜ਼ਦੂਰਾਂ ਦੁਆਰਾ ਕੀਤੀ ਗਈ ਭੁੱਲ ਨੂੰ ਬਖਸ਼ਾਇਆ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਅੱਜ ਤੋਂ ਬਾਅਦ ਇਸ ਸਥਾਨ ਉੱਪਰ ਤੂੰ ਕਦੇ ਕੋਈ ਛੇੜਛਾੜ ਨਹੀਂ ਕਰੇਗਾ। ਇਸ ਸਥਾਨ ਉੱਪਰ ਗੁਰਦੁਆਰਾ ਭੱਠਾ ਸਾਹਿਬ ਸੁਭਾਇਮਾਨ ਹੈ, ਜੋ ਕਿ ਪਿੰਡ ਕੋਟਲਾ ਨਿਹੰਗ, ਜ਼ਿਲ੍ਹਾ ਰੋਪੜ ਵਿੱਚ ਬਣਿਆ ਹੋਇਆ ਹੈ। ਹੋਰ ਜਾਣਕਾਰੀ ਲਈ Sikh World channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।